ਫੁੱਲਾਂ ਦੇ ਸ਼ੌਕੀਨ ਦੋਸਤੋ, ਜਿਹੜੇ ਸਕਰੀਨ ਤੇ ਤੁਸੀਂ ਫੁੱਲ ਵੇਖ ਰਹੇ ਹੋ, ਉਹ ਤੁਹਾਡੇ ਜਾਣੇ ਪਹਿਚਾਣੇ ਫੁੱਲ ਨੇ, ਜ਼ਰੂਰ ਕਿਤੇ ਨਾ ਕਿਤੇ ਤੁਸੀਂ ਵੇਖੇ ਹੋਣਗੇ। ਤੇ ਆਮ ਤੌਰ ਤੇ ਇਹਨੂੰ ਅਸੀਂ ਲਿੱਲੀ ਕਹਿ ਦਿੰਦੇ ਹਾਂ, ਪਰ ਇਹਦਾ ਅਸਲੀ ਨਾਂ amryllislillylillybulbplantsflowers ਹੈ। ਤੇ ਇਹ ਫੁੱਲ ਪੌਦੇ ਨੂੰ ਉਗਾਉਣਾ ਬੜਾ ਹੀ ਆਸਾਨ ਹੈ। ਜੇਕਰ ਤੁਹਾਡੇ ਕੋਲੇ ਪਹਿਲਾਂ ਹੀ ਇਸ ਦੇ ਪੌਦੇ ਲੱਗੇ ਹੋਏ ਹੈ, ਤਾਂ ਉਸ ਦੇ ਆਸੇ-ਪਾਸੇ ਹੋਰ ਬਹੁਤ ਸਾਰੇ ਪੌਦੇ ਤਿਆਰ ਹੋ ਜਾਂਦੇ ਹੈ। ਜਦੋਂ ਪੂਰੇ ਦੇ ਪੂਰੇ ਪੌਦੇ ਨੂੰ ਅਸੀਂ ਪੱਟ ਲੈਂਦੇ ਹਾਂ, ਤਾਂ ਉਹਦੇ ਵਿੱਚੋਂ ਇੱਕ ਗੰਢੇ ਜਿਹੇ ਨਿਕਲਦੇ ਆ, ਜਿਹਨੂੰ ਅਸੀਂ ਬਲਬ ਕਹਿੰਦੇ ਹਾਂ। ਉਹਦੇ ਨਾਲ ਇਹਨੂੰ ਅੱਗੇ ਹੋਰ ਬ- ਬੜੀ ਆਸਾਨੀ ਨਾਲ ਵਧਾਇਆ ਜਾ ਸਕਦਾ ਹੈ। ਤੇ ਜੇਕਰ ਤੁਹਾਡੇ ਕੋਲ ਨਹੀਂ ਲੱਗੇ, ਤਾਂ ਤੁਸੀਂ ਕਿਤੇ ਆਪਣੇ ਆਂਢ ਗੁਆਂਢ ਵੇਖੋ, ਸਕੂਲ ਕਾਲਜਾਂ ਵਰਗੀਆਂ ਸੰਸਥਾਵਾਂ ਦੇ ਵਿੱਚ ਜਾਂ ਧਾਰਮਿਕ ਸਥਾਨਾਂ ਦੇ ਵਿੱਚ ਲੱਗੇ ਹੋਣਗੇ, ਜਾਂ ਫਿਰ ਕਿਸੇ ਨਰਸਰੀ ਦੇ ਵਿੱਚ ਪਤਾ ਕਰੋ ਜਾਂ ਔਨਲਾਈਨ ਮੰਗਾਓ। ਗਮਲੇ ਵਿੱਚ ਜਾਂ ਕਿਸੇ ਵੱਡੇ ਆਕਾਰ ਦੇ ਲਿਫਾਫੇ ਵਿੱਚ ਮਿੱਟੀ ਭਰ ਕੇ ਜਾਂ ਕਿਸੇ ਵੀ ਕੰਟੇਨਰ ਦੇ ਵਿੱਚ ਬੜੀ ਆਸਾਨੀ ਦੇ ਨਾਲ ਲਾ ਸਕਦੇ ਹਾਂ ਤੇ ਜ਼ਮੀਨ ਦੇ ਵਿੱਚ ਕਤਾਰਾਂ ਦੇ ਵਿੱਚ ਲਾ ਸਕਦੇ ਹਾਂ। ਪੂਰੇ ਬਣੇ ਹੋਏ ਵੱਡੇ ਇਹਦੇ ਬਲਬ ਹੈਗੇ ਆ, ਉਹ ਲਾਉਣ ਤੋਂ ਬਾਅਦ ਅਪ੍ਰੈਲ ਦੇ ਪਹਿਲੇ ਹਫਤੇ ਇਹਨੂੰ ਫੁੱਲ ਆ ਜਾਣੇ ਆ। ਜੇਕਰ ਬਲਬ ਛੋਟੇ ਹੈ, ਤਾਂ ਉਹ ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਉਹਨਾਂ ਦਾ ਸਾਈਜ਼ ਪੂਰਾ ਹੋ ਜਾਏਗਾ, ਤਾਂ ਉਸ ਸੀਜ਼ਨ ਦੇ ਵਿੱਚ ਅਪ੍ਰੈਲ ਦੇ ਵਿੱਚ ਜਾ ਕੇ ਫਿਰ ਫੁੱਲ ਦੇਣਗੇ। ਤਾਂ ਜੇ ਅਸੀਂ ਇਹਦੇ ਵਿੱਚੋਂ ਇੱਕ ਗੰਢਾ ਵੀ ਲਾਉਂਦੇ ਹਾਂ, ਤਾਂ ਉਸ ਤੋਂ ਬਾਅਦ ਉਹਦੇ ਆਸੇ-ਪਾਸੇ ਹੋਰ ਬਹੁਤ ਸਾਰੇ ਪੌਦੇ ਤਿਆਰ ਹੋ ਜਾਂਦੇ ਹੈ। ਸੋ ਇਹਨੂੰ ਕਿੰਨਾ ਵੀ ਵਧਾਇਆ ਜਾ ਸਕਦਾ ਹੈ। ਸਭ ਤੋਂ ਵੱਡੀ ਗੱਲ ਹੈ ਕਿ ਬਗੈਰ ਕਿਸੇ ਦੇਖਭਾਲ ਤੋਂ ਇਸ ਫੁੱਲ ਪੌਦੇ ਨੂੰ ਬਹੁਤ ਹੀ ਆਸਾਨੀ ਨਾਲ ਉਗਾਇਆ ਸਕਦਾ। ਮੈਂ ਪਿਛਲੇ ਦਸ ਸਾਲ ਤੋਂ ਇਸ ਫੁੱਲਾਂ ਦੀ ਬਹਾਰ ਨੂੰ ਮਾਣ ਰਿਹਾ। ਦਸ ਸਾਲ ਪਹਿਲਾਂ ਲਾਏ ਸੀ ਤੇ ਹਰ ਸਾਲ ਇਹਦੇ ਵਿੱਚੋਂ ਅਪ੍ਰੈਲ ਦੇ ਪਹਿਲੇ ਹਫਤੇ ਇਹਨੂੰ ਫੁੱਲ ਆਉਣੇ ਸ਼ੁਰੂ ਹੁੰਦੇ ਹੈ। ਸੋ ਹੁਣ ਵੀ ਸਮਾਂ ਰਹਿੰਦੇ ਜੇ ਤੁਸੀਂ ਇਹਨਾਂ ਦੇ ਗੰਢੇ ਜਾਂ ਬਲਬ ਲਾ ਸਕਦੇ ਹੋ, ਤਾਂ ਅਪ੍ਰੈਲ ਦੇ ਪਹਿਲੇ ਹਫਤੇ ਲਗਭਗ ਵਿਸਾਖੀ ਦੇ ਸਮੇਂ ਅਸੀਂ ਇਹਨਾਂ ਫੁੱਲਾਂ ਦੀ ਬਹਾਰ ਨੂੰ ਮਾਣ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।